ਕੀਤਾ ਸੀ। ਉਹ ਖੂਹ ਹੁਣ ਵੀ ਮੌਜੂਦ ਹੈ। ਉੱਥੇ ਜਪਜੀ ਸਾਹਿਬ ਦਾ ਪਾਠ ਕਰਦੇ ਹਨ ਅਤੇ ਜਦੋਂ ਤਿੱਖੀ ਤਲਵਾਰ ਕੱਢ ਕੇ ਖੜ੍ਹੀ ਕਰਦੇ ਹਨ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਮੂੰਹ 'ਤੇ ਕੋਈ ਰੰਜ ਨਹੀਂ, ਕੋਈ ਉਦਾਸੀ ਨਹੀਂ, ਸਗੋਂ ਹਾਸਾ ਖੇੜਾ ਹੈ। ਅਤੇ ਕਾਜੀ ਅਤੇ ਔਰੰਗਜ਼ੇਬ ਪੁੱਛਦੇ ਹਨ ਕਿ ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ? ਤੁਸੀਂ ਮੌਤ ਤੋਂ ਡਰਦੇ ਨਹੀਂ? ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਹੱਸਦੇ ਹਨ ਤਲਵਾਰ ਨੂੰ ਦੇਖ ਕੇ ਕਿ ਤੁਹਾਨੂੰ ਡਰ ਨਹੀਂ ਲੱਗਦਾ? ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਬਚਨਾਂ ਵਿੱਚ ਕਹਿੰਦੇ ਹਨ, ਇੱਕ ਕਵੀ ਦੀ ਭਾਵਨਾ ਹੈ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨ ਕਰਦੇ ਹਨ, ਮੈਂ ਵੀ ਤੇਗ ਹਾਂ, ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੇਰਾ ਪਿਤਾ ਵੀ ਅਣਖ ਬਹਾਦਰੀ ਦੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ 'ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੇਖੀਂ ਆਉਣ ਵਾਲਾ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਏਗੀ ਖੋਹ ਤੇਗਾਂ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਉਹਨਾਂ ਨੂੰ ਵੰਗਾਰਿਆ ਔਰ ਉਹਨਾਂ ਨੇ ਜਦੋਂ ਤਿੱਖੀ ਤਲਵਾਰ ਮਾਰ ਕੇ ਵਾਰ ਕੀਤਾ ਅਤੇ ਉਹਨਾਂ ਦਾ ਸੀਸ ਭਾਈ ਜੈਤਾ ਜੀ ਨੂੰ ਕਿਹਾ ਹੋਇਆ ਸੀ ਸੰਭਾਲਣ ਵਾਸਤੇ, ਆਪਣੇ ਆਪ ਹੀ ਝੋਲੀ ਅੱਡੀ, ਜੈਤਾ ਜੀ ਦੀ ਝੋਲੀ ਦੇ ਵਿੱਚ ਸੀਸ ਆ ਗਿਆ ਔਰ ਜੈਤਾ ਜੀ ਨੇ ਉਸ ਸੀਸ ਦੀ ਸੰਭਾਲ ਕੀਤੀ, ਆਪਣੇ ਸੀਨੇ ਨਾਲ ਲਾ ਲਿਆ। ਸੀਨੇ ਨਾਲ ਲਾ ਕੇ ਵਾਹੋ ਵਾਹੀ ਦਿੱਲੀ ਤੋਂ ਉੱਥੋਂ ਚੁੱਪਦੇ ਹੀ ਨਿਕਲ ਤੁਰਿਆ ਔਰ ਬਾਰ-ਬਾਰ ਵੈਰਾਗ ਨਾਲ ਅੱਖਾਂ ਹੰਝੂ ਭਰੀਆਂ ਹੋਈਆਂ ਹਨ, ਬਾਰ-ਬਾਰ ਆਪਣੇ ਸੀਨੇ ਨਾਲ ਲਾਉਂਦਾ ਹੈ, ਬਾਰ-ਬਾਰ ਮੁਖ ਨੂੰ ਦੇਖਦਾ ਹੈ, ਬਾਰ-ਬਾਰ ਦੇਖਦਾ ਹੈ ਔਰ ਬੜਾ ਵੈਰਾਗਮਈ ਉਹਦਾ ਚਿਹਰਾ ਹੈ ਜਿਹੜਾ ਦੇਖਿਆ ਨਹੀਂ ਜਾਂਦਾ, ਅੱਥਰੂ ਉਹਦੇ ਡੁੱਲ ਡੁੱਲ ਪੈਂਦੇ ਹਨ। ਇਸ ਤਰ੍ਹਾਂ ਭਾਈ ਜੈਤਾ ਜੀ ਨੇ ਸੰਭਾਲ ਕੀਤੀ। ਇੱਕ ਸਿੱਖ ਨੂੰ ਹੋਰ ਕਿਹਾ ਸੀ ਕਿ ਤੂੰ ਲੱਖੀ ਵਣਜਾਰੇ ਨਾਲ ਸਰੀਰ ਦੀ ਸੰਭਾਲ ਕਰਨੀ ਹੈ। ਉਹ ਸਰੀਰ ਬੜੀ ਹਨੇਰੀ ਚੱਲੀ, ਤੂਫਾਨ ਚੱਲਿਆ, ਕਿਉਂਕਿ ਜ਼ੁਲਮ ਹੀ ਇੰਨਾ ਹੋਇਆ। ਉਸ ਹਨੇਰੀ ਤੂਫਾਨ ਵਿੱਚ ਲੱਕੀ ਸ਼ਾਹ ਵਣਜਾਰਾ ਵਪਾਰ ਦਾ ਕੰਮ ਕਰਦਾ ਸੀ, ਗੱਡਾ ਲੈ ਕੇ ਆਉਂਦਾ ਪਿਆ ਸੀ। ਗੱਡੇ 'ਤੇ ਉਹਨੇ ਰੂਈ ਕੁਝ ਹੋਰ ਸਮਾਨ ਸੀ ਉਹਦੇ ਵਿੱਚ ਲੁਕੋ ਲਿਆ।
ਗੁਰੂ ਤੇਗ ਬਹਾਦਰ ਸਾਹਿਬ ਦਾ ਸਰੀਰ ਛਪਾ ਲਿਆ, ਵਾਹੋ ਦਾਹੀ ਆਪਣੇ ਘਰ ਨੂੰ ਨੱਠ ਤੁਰਿਆ। ਘਰ ਜਾਂਦਿਆਂ ਸਾਰ ਆਪਣਾ ਕੀਮਤੀ ਸਮਾਨ, ਕੱਪੜੇ, ਸਾਰਾ ਕੁਛ ਲੈ ਕੇ ਅੱਗ ਲਗਾ ਦਿੱਤੀ ਔਰ ਰੌਲਾ ਪਾ ਦਿੱਤਾ, ਅੱਗ ਲੱਗ ਗਈ। ਲੋਕਾਂ ਨੇ ਅੱਗ ਲੱਗ ਗਈ, ਅੱਗ ਲੱਗ ਗਈ, ਲੱਖੀ ਸ਼ਾਹ ਵਣਜਾਰੇ ਦਾ ਘਰ ਸੜ ਗਿਆ। ਲੱਖੀ ਵਣਜਾਰਾ ਬਾਹਰ ਖੜ੍ਹ ਗਿਆ। ਬਾਹਰ ਖਲੋ ਕੇ ਉਹ ਰੋਈ ਜਾਵੇ, ਰੋਈ ਜਾਵੇ। ਨਾਲ ਉਹਦਾ ਪੁੱਤ ਸੀ ਕਿ ਸਾਰੇ ਕਹਿਣ ਕਿ ਇਹ ਉੱਜੜ ਗਿਆ, ਇਹਦਾ ਘਰ ਸੜ ਗਿਆ, ਇਹ ਰੋ ਰਿਹਾ ਹੈ। ਇਹ ਵੀ ਕੋਈ ਕਵੇ, ਕਿਸੇ ਨੂੰ ਕਹੋ ਕਿ ਅੱਗ ਬੁਝਾਵੇ, ਪਰ ਉਹ ਨਹੀਂ ਕਹਿ ਰਿਹਾ ਸੀ ਕਿ ਅੱਗ ਬੁਝਾਓ ਮੇਰੀ। ਉਹ ਨਹੀਂ ਕਹਿ ਰਿਹਾ ਸੀ। ਉਹਦੀਆਂ ਅੱਖਾਂ ਵਿੱਚ ਆਂਸੂ, ਉਹ ਰੋਈ ਜਾਏ, ਪਰ ਕਿਸੇ ਨੂੰ ਕੀ ਪਤਾ ਇਹ ਉਜੜਿਆ ਨਹੀਂ, ਇਹ ਵਸਿਆ ਹੈ। ਜਿਹੜਾ ਹੁਣ ਤੱਕ ਰਕਾਬਗੰਜ ਗੁਰਦੁਆਰਾ, ਜਿੱਥੇ ਸ਼ਰਧਾਲੂ ਮੱਥਾ ਟੇਕਦੇ ਹਨ, ਸਰਦਲ 'ਤੇ ਲੱਖਾਂ ਲੋਕ ਮੱਥਾ ਟੇਕਦੇ ਹਨ, ਆਪਣੀਆਂ ਮਨ ਇੱਛਾਵਾਂ ਪੂਰੀਆਂ ਕਰਦੇ ਹਨ। ਸਦਾ ਵਾਸਤੇ ਹੀ ਆਬਾਦ ਹੋ ਗਿਆ, ਉਜੜਿਆ ਨਹੀਂ। ਧੰਨ ਹਨ ਸਿੱਖ ਜਿਨ੍ਹਾਂ ਨੇ ਸੋਚਿਆ ਨਹੀਂ, ਸਮਝਿਆ। ਕਈ ਤਾਂ ਸਮਝਦੇ ਨੇ ਮੈਂ ਆਪਣੇ ਘਰ ਨੂੰ ਕੋਈ ਲਾ ਸਕਦਾ ਹੈ ਅੱਗ? ਕਿੰਨੀ ਹਿੰਮਤ ਹੈ ਉਹਦੇ ਵਿੱਚ। ਆਪਣੇ ਘਰ ਨੂੰ ਉਹਨੇ ਪਰਵਾਹ ਨਹੀਂ ਕੀਤੀ, ਆਪਣੇ ਸਮਾਨ ਦੀ ਪਰਵਾਹ ਨਹੀਂ ਕੀਤੀ, ਕੁਛ ਨਹੀਂ ਦੇਖਿਆ, ਆਬ ਨਹੀਂ ਦੇਖਿਆ। ਉਹਨੇ ਸੰਭਾਲ ਕੀਤੀ ਕਿ ਇਹੀ ਵਕਤ ਹੈ ਮੇਰਾ ਸੰਭਾਲਣ ਦਾ। ਉਹਨੇ ਅੱਗ ਲਗਾ ਕੇ ਇਸ ਤਰ੍ਹਾਂ ਸਰੀਰ ਦੀ ਸੰਭਾਲ ਕੀਤੀ। ਉੱਥੇ ਹੁਣ ਗੁਰਦੁਆਰਾ ਸਾਹਿਬ ਰਕਾਬਗੰਜ ਹੈ। ਲੋਕ ਸ਼ਰਧਾਲੂ ਆਉਂਦੇ ਹਨ, ਸਰਦਲ 'ਤੇ ਮੱਥਾ ਟੇਕਦੇ ਹਨ, ਮਨੋਕਾਮਨਾ ਪੂਰੀਆਂ ਕਰਦੇ ਹਨ। ਇਸ ਤਰ੍ਹਾਂ ਜੈਤਾ ਜੀ ਪੁੱਜਦੇ ਪੁੱਜਦੇ ਦਿੱਲੀ ਤੋਂ 5 ਪੜਾਅ ਉਹਨਾਂ ਨੇ ਪੂਰੇ ਕਰਨੇ ਸਨ। ਰਸਤੇ ਰਸਤੇ ਵਿੱਚ ਜਾਂਦਿਆਂ ਜਾਂਦਿਆਂ ਜਦੋਂ ਤਰਾਵੜੀ ਆਇਆ, ਹਰਿਆਣੇ ਵਿੱਚ ਪੈਂਦਾ ਹੈ ਤਰਾਵੜੀ, ਤਰਾਵੜੀ ਆਇਆ, ਉੱਥੇ ਜੈਤਾ ਜੀ ਠਹਿਰੇ, ਰੁਕ ਗਏ। ਉੱਥੇ ਰੁਕ ਗਏ। ਇਹਨਾਂ ਨੇ ਪਾਣੀ ਦੇਖਿਆ, ਥੋੜ੍ਹਾ ਜਿਹਾ ਟੋਭਾ ਜਿਹਾ ਸੀ ਪਾਣੀ ਦਾ। ਉੱਥੇ ਇੱਕ ਧੋਬੀ ਕੱਪੜੇ ਧੋ ਰਿਹਾ ਸੀ ਔਰ ਜੈਤਾ ਜੀ ਉੱਥੇ ਬਹਿ ਕੇ, ਕਿਉਂਕਿ ਇਹਨਾਂ ਦਾ ਨੀਂਦਰੇ ਨਾਲ ਵੀ ਮੁਖ ਬੜਾ ਭਰਿਆ ਹੋਇਆ ਸੀ, ਕੁਝ ਇਹਨਾਂ ਨੂੰ ਵੈਰਾਗ ਬੜਾ ਸੀ, ਉੱਥੇ ਬਹਿ ਕੇ ਇਹਨਾਂ ਨੇ ਥੋੜ੍ਹਾ ਜਿਹਾ ਸਾਂਸ ਲਏ, ਭੁੱਖਾ ਪਿਆਸਾ ਥੋੜ੍ਹਾ ਘੁੱਟ ਪਾਣੀ ਪੀਤਾ, ਬਹਿ ਗਏ। ਜਦੋਂ ਧੋਬੀ ਨੇ ਦੇਖਿਆ ਕੱਪੜੇ ਧੋ ਰਿਹਾ ਸੀ, ਕੱਪੜੇ ਧੋ ਕੇ ਉਹਨੇ ਗੱਠ ਮਾਰੀ ਅਤੇ ਬੰਨ੍ਹੀ ਆਪਣੀ। ਉਹਨੇ ਦੇਖਿਆ ਕੋਈ ਮੁਸਾਫਰ ਬੜਾ ਥੱਕਿਆ ਟੁੱਟਿਆ ਹੈ, ਜਾ ਕੇ ਉਹਨੂੰ ਮਿਲਾਂ। ਜਾ ਕੇ ਜੈਤਾ ਜੀ ਕੋਲ ਚਲੇ ਗਏ। ਕਹਿੰਦੇ, ਲੱਗਦਾ ਮੁਸਾਫਰ ਤੂੰ ਬੜਾ ਥੱਕਿਆ ਟੁੱਟਿਆ ਹੈ, ਚੱਲ ਘਰ ਤੈਨੂੰ ਲੈ ਜਾਣਾ, ਉੱਥੇ ਤੂੰ ਪ੍ਰਸ਼ਾਦਾ ਛਕ ਲਈਂ।
ਤੇ ਪੁੱਛਿਆ ਬਈ ਤੂੰ ਕਿੱਥੋਂ ਆਇਆ ਹੈ, ਕਿੱਥੇ ਜਾਣਾ ਹੈ? ਉਹ ਜੈਤਾ ਜੀ ਨੇ ਕਿਹਾ ਕਿ ਮੈਂ ਆਇਆ ਤਾਂ ਦਿੱਲੀ ਤੋਂ ਹਾਂ, ਜਾਣਾ ਮੈਂ ਅਨੰਦਪੁਰ ਸਾਹਿਬ। ਜਦੋਂ ਇੰਨਾ ਕਿਹਾ ਨਾ ਅਨੰਦਪੁਰ ਸਾਹਿਬ, ਤੇ ਧੋਬੀ ਨੇ ਕਿਹਾ ਉਹੀ ਅਨੰਦਪੁਰ ਸਾਹਿਬ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਾਂਹ ਫੜੀ ਹੈ ਕਿਰਪਾ ਚੰਦ ਦੀ, ਕਿਰਪਾ ਲਾਲ ਦੀ, ਪੰਡਤਾਂ ਦੀ, ਜੰਜੂ ਦੀ ਖਾਤਰ ਉਹਨਾਂ ਨੇ ਆਪਣੇ ਤੇ ਲਿਆ ਹੈ ਸਾਰਾ, ਬਚਾਉਣ ਵਾਸਤੇ ਬਾਂਹ ਫੜੀ ਹੈ ਉਹਨਾਂ ਦੀ। ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇੰਨਾ ਪਤਾ ਹੈ ਉਹ ਦਿੱਲੀ ਗਏ ਨੇ, ਇਹ ਨਹੀਂ ਪਤਾ ਵੀ ਕੀ ਬਣਿਆ ਹੈ। ਔਰ ਕਹਿੰਦੇ ਮੈਂ ਬੜਾ ਯਾਦ ਕਰਦਾ ਹਾਂ ਕਿ ਜਦੋਂ ਵੀ ਤੁਸੀਂ ਇੱਥੋਂ ਲੰਘੋ ਕਿ ਮੈਨੂੰ ਮਿਲ ਕੇ ਜਾਣਾ, ਮੇਰੀ ਮਨ ਵਿੱਚ ਬੜੀ ਇੱਛਾ ਹੈ। ਜੈਤਾ ਜੀ ਨੇ ਦੱਸਣਾ ਨਹੀਂ ਚਾਹਿਆ ਉਸ ਟਾਈਮ, ਉਹਨਾਂ ਨੇ ਦੱਸਣਾ ਨਹੀਂ ਚਾਹਿਆ, ਆਪਣਾ ਮੂੰਹ ਬੰਦ ਰੱਖਿਆ ਔਰ ਉਹਨਾਂ ਦੇ ਨਾਲ ਘਰ ਚਲੇ ਗਏ। ਘਰ ਚਲੇ ਗਏ। ਉਸ ਧੋਬੀ ਨੇ ਜਿਸ ਤਰ੍ਹਾਂ ਆਓ ਭਗਤ ਕਰੀ ਦੀ ਹੈ, ਮੰਜਾ ਵਿਛਾਇਆ। ਮੰਜਾ ਵਿਛਾਇਆ ਤੇ ਇੱਕ ਚਿੱਟੀ ਸਾਫ਼ ਚਾਦਰ ਡਾਹ ਦਿੱਤੀ ਕਿ ਤੂੰ ਇਹਦੇ ਉੱਪਰ ਬਹਿ ਜਾ। ਤੇ ਭਾਈ ਜੈਤਾ ਜੀ ਨੇ ਜਿਹੜਾ ਸੀਸ ਸੀ, ਸੀਸ ਨੂੰ ਮੰਜੇ ਦੇ ਉੱਪਰ ਰੱਖ ਦਿੱਤਾ, ਆਪ ਨੀਚੇ ਬੈਠ ਗਏ ਤੇ ਆਪਣੀ ਜਨਾਨੀ ਨੂੰ ਕਹਿਣ ਲੱਗੇ, ਭਲੀਏ, ਇਹ ਅਨੰਦਪੁਰ ਸਾਹਿਬ ਜਾਣਾ ਹੈ ਇਹਨਾਂ ਨੇ, ਪ੍ਰਸ਼ਾਦਾ ਤਿਆਰ ਕਰ, ਪ੍ਰਸ਼ਾਦਾ ਤਿਆਰ ਕਰ ਲਿਆ। ਇੰਨੀ ਗੱਲ ਕਹਿ ਕੇ ਤੇ ਜਦੋਂ ਦੇਖਿਆ ਹੈਰਾਨ ਰਹਿ ਗਏ। ਕਹਿੰਦੇ ਤੂੰ ਜੋ ਕੱਪੜਿਆਂ ਵਿੱਚ ਲਪੇਟਿਆ ਹੋਇਆ ਹੈ, ਇਹਨੂੰ ਤੂੰ ਉੱਪਰ ਰੱਖ ਦਿੱਤਾ ਹੈ, ਆਪ ਤੁਸੀਂ ਨੀਚੇ ਬਹਿ ਗਏ ਹੋ। ਇਹ ਮੰਜਾ ਮੈਂ ਤੇਰੇ ਵਾਸਤੇ ਵਿਛਾਇਆ ਹੈ ਕਿ ਇਹਦੇ ਵਿੱਚ ਇਤਨਾ ਕੀਮਤੀ ਸਮਾਨ ਹੈ ਜਿਹੜਾ ਇਹਨੂੰ ਲਪੇਟਿਆ ਹੋਇਆ ਕੱਪੜਿਆਂ ਵਿੱਚ ਉੱਪਰ ਰੱਖਿਆ ਹੈ। ਜਦੋਂ ਇੰਨੀ ਗੱਲ ਕੀਤੀ ਤੇ ਜੈਤਾ ਜੀ ਦੇ ਅੱਥਰੂ ਡੁੱਲਣ ਲੱਗ ਗਏ। ਉਹਨਾਂ ਨੇ ਕਿਹਾ, ਜਿਨ੍ਹਾਂ ਨੂੰ ਤੂੰ ਯਾਦ ਕਰਦਾ ਹੈ ਨਾ, ਦੇਖ ਫਿਰ ਤੂੰ ਦਰਸ਼ਨ ਕਰਨਾ ਚਾਹੁੰਦਾ ਹੈ ਨਾ, ਲੈ ਕਰ ਦਰਸ਼ਨ। ਜਦੋਂ ਦਰਸ਼ਨ ਕਰਵਾਏ, ਗੱਠਾਂ ਖੋਲ੍ਹੀਆਂ, ਉਹਦੀਆਂ ਧਾਹਾਂ ਨਿਕਲ ਗਈਆਂ। ਆਪਣੀ ਜਨਾਨੀ ਨੂੰ ਆਵਾਜ਼ ਮਾਰੀ, ਕਹਿੰਦੀ ਭਲੀਏ ਆ ਕੇ ਦਰਸ਼ਨ ਕਰ, ਜਿਨ੍ਹਾਂ ਨੂੰ ਅਸੀਂ ਯਾਦ ਕਰਦੇ ਹਾਂ ਉਹ ਅਨੰਦਪੁਰ ਸਾਹਿਬ ਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸਾਨੂੰ ਦਰਸ਼ਨ ਦਿੱਤੇ ਹਨ।